ਹਾਂਜੀ ਵੀਰੇ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਭਰਾ ਠੀਕ ਹੀ ਹੋਣਗੇ। ਅੱਜ ਆਪਾਂ ਹੋਰ ਲਿਆਏ ਆ ਇੱਕ neleaa da jodha, ਬਿਲਕੁਲ ਖੱਟੀਆਂ ਅੱਖਾਂ, ਸੰਗਤਰੇ ਰੰਗੀਆਂ। ਪਰ ਪੱਲੇ ਚੈੱਕ ਕਰੋ ਮੇਰਾ ਭਰਾ, 10 ਪਰ ਸਾਫ਼ ਕਬੂਤਰ ਆ। ਇਸ ਵਾਰ ਦਾ ਉੱਡਿਆ ਹੋਇਆ, ਬਹੁਤ ਸੋਹਣਾ ਉੱਡਿਆ ਕਬੂਤਰ ਆ। ਬਿਲਕੁਲ ਲਾਲ ਪੰਜਿਆਂ ਦਾ ਵਾ, ਸੋਹਣੇ ਵਜੂਦ ਦਾ ਕਬੂਤਰ ਆ ਮੇਰਾ ਭਰਾ। ਨਸਲ ਵੱਲੋਂ full granti ਆ, ਉਡਾਣ ਦੀ full granti ਆ। ਕਿਸੇ ਵੀ ਵੀਰ ਨੂੰ ਸਮਝ ਆਉਂਦਾ ਹੋਵੇ ਤਾਂ ਉਹ ਦੇਖ ਸਕਦਾ, ਬਿਲਕੁਲ ਖੱਟੀਆਂ ਅੱਖਾਂ। ਇਹਦੇ ਨਾਲ ਹੀ ਬਿਲਕੁਲ ਨੀਲੀ ਮਾਦੀ ਆ, ਸੇਮ ਜੋੜਾ ਮੇਰਾ ਭਰਾ, ਇੱਕੋ ਹੀ ਨਸਲ ਦੇ ਆ। ਪਹਿਲਾਂ ਕਬੂਤਰ ਦਾ ਸ਼ੌਂਕ ਕਰੋ, ਫਿਰ ਤੁਹਾਨੂੰ ਆਪਾਂ ਮਾਦੀ ਦਾ ਵੀ ਸ਼ੌਂਕ ਕਰਾਉਂਦੇ ਹਾਂ। ਇਹ ਆ ਮੇਰਾ ਵੀਰ ਬਹੁਤ ਹੀ ਨਿਆਬ ਕੁਆਲਿਟੀ ਦਾ ਕਬੂਤਰ, ਬਹੁਤ ਸੋਹਣਾ ਉੱਡਿਆ ਹੋਇਆ, ਜਿੱਥੇ ਛੱਡੋ ਉਹੀ ਪਿੰਡ ਉੱਡਦੇ ਆ। ਹੁਣ ਆਪਾਂ ਤੁਹਾਨੂੰ ਨੀਲੀ ਮਾਦੀ ਦਿਖਾਉਂਦੇ ਹਾਂ। ਇਹ ਆ ਨੀਲੀ ਮਾਦੀ, ਇਹਦੇ ਨਾਲ ਬਹੁਤ ਹੀ ਸੋਹਣੀ ਖੱਟੀਆਂ ਅੱਖਾਂ, ਸੰਗਤਰੇ ਰੰਗੀ, ਸੋਹਣੇ ਵਜੂਦ ਦੀ ਕਬੂਤਰੀ ਆ। ਬਿਲਕੁਲ ਖੱਟੀਆਂ ਸੰਗਤਰੇ ਰੰਗੀਆਂ ਅੱਖਾਂ ਚੈੱਕ ਕਰ ਸਕਦੇ ਆ। ਲਾਲ ਪੰਜੇ ਆ ਕਬੂਤਰੀ ਦੇ, ਬਹੁਤ ਹੀ ਸੋਹਣੇ। 10 ਪਰ ਸਾਫ਼ ਨਹੀਂ ਹਲੇ ਕਬੂਤਰੀ ਹੋ ਰਹੀ ਆ, 8ਵੀਂ ਕਲੀ ਦੇ ਵਿੱਚ ਆ। ਬਹੁਤ ਹੀ ਸੋਹਣੀ ਉੱਡੀ ਹੋਈ ਕਬੂਤਰੀ ਆ, ਬਹੁਤ ਹੀ ਨਿਆਬ ਜੋੜਾ, ਬੰਦ ਪੂੰਛ ਦੀ ਕਬੂਤਰੀ। ਜੋੜੇ ਨੂੰ ਛੱਡ ਕੇ ਦਿਖਾਉਂਦੇ ਆ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਸੋਹਣਾ ਜੋੜਾ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ। ਚੈੱਕ ਕਰੋ ਮੇਰਾ ਵੀਰ, ਦੇਖਣ ਵਾਲੇ ਨਸਲ ਦੇਖ ਕੇ ਸਮਝ ਜਾਂਦੇ ਆ। ਬਹੁਤ ਹੀ ਸੋਹਣਾ ਜੋੜਾ, ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਆਪਣੇ ਨਾਲ ਕੰਟੈਕਟ ਕਰ ਸਕਦਾ। ਜਿਹੜਾ ਵੀ ਵੀਰ ਲੈ ਜਾਊਗਾ ਯਾਦ ਕਰੂਗਾ, ਬੱਚੇ ਉੱਡਣ ਦੀ full granti.